ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਕੋਈ ਜਾਨਵਰ ਦੀ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਨੜਿੰਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ, ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਉੱਥੋਂ ਵੀ ਨੋਟ ਕਰ ਲਿਓ। ਤੇ ਅੱਜ ਆਪਾਂ ਫੇਰ ਪਹੁੰਚੇ ਪਿੰਡ ਥਰਾਜ, ਜ਼ਿਲ੍ਹਾ ਮੋਗਾ, ਬਾਈ ਗੋਪੀ ਦੇ ਕੋਲੇ। ਤੇ ਅੱਜ ਆਪਾਂ ਗੱਲਬਾਤ ਕਰਦੇ ਆਂ। ਆਹ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਗਾਂ ਦੇਖ ਰਹੇ ਹੋ, ਇਹ ਵਿਕਾਊ ਆ। ਇਹਦੇ ਬਾਰੇ ਆਪਾਂ ਗੋਪੀ ਨਾਲ ਗੱਲਬਾਤ ਕਰਦੇ ਆਂ। ਗੋਪੀ, ਕੀ ਹਾਲ ਆ ਬਾਈ?
ਠੀਕ ਹੈ ਬਾਈ, ਵਧੀਆ।
ਟਾਈਮ ਆ ਤਾਂ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨਾਂ ਨੰਬਰ ਬੋਲ ਦਈਏ ਆਪਦਾ।
ਹਾਂ, ਵਧੀਆ। ਨੰਬਰ ਬਾਈ ਅਠਾਨਵੇਂ ਸੱਤ ਸਤਾਹਠ
ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ, ਠੀਕ ਹੈ।
ਪੰਤਾਲੀ ਅੱਠ ਚੁਰੰਜਾ ਚੁਰੰਜਾ।
ਤੇ ਪਿੰਡ ਆਪਣਾ ਥਰਾਜ ਆ, ਹਨਾ?
ਹਾਂ ਬਾਈ।
ਤੇ ਘਰ ਵੀ ਆਪਾਂ ਬੋਲ ਦਈਏ ਮਾੜਾ ਜਿਹਾ।
ਘਰ ਬਈ ਆਪਣਾ ਚੌਧਰੀ ਰਾਹ ਦੇ ਖੇਤਾਂ 'ਚ ਟ੍ਰੇਨ ਕੋਲੇ।
ਚੌਧਰੀ ਵਾਲੇ ਰਾਹ ਤੇ। ਜਦੋਂ ਥਰਾਜੋਂ ਆਪਾਂ ਚੌਧਰੀ ਵਾਲੇ ਰਾਹ ਨੂੰ ਜਾਂਦੇ ਆ ਤਾਂ ਡਰੇਨ ਤੋਂ ਪਿਛਾਂ ਹੀ ਸੱਜੇ ਹੱਥ ਮੁੜਦੀ ਪਈ ਹੈ ਨਾ।
ਹੂੰ ਹਾਂ ਹਾਂ ਹਾਂ।
ਠੀਕ ਹੈ, ਬਾਕੀ ਫੋਨ ਤੇ ਕੰਟੈਕਟ ਕਰ ਲਿਓ ਬਾਈ, ਲੋਕੇਸ਼ਨ ਵੀ ਭੇਜ ਦੂਗਾ। ਤੇ ਬਾਈ ਆਪਣਾ ਮਾੜੀ ਡਿਟੇਲ ਦੱਸ ਦੇ ਦੀ ਫਿਰ।
ਡਿਟੇਲ ਬਈ ਆਪਾਂ ਉਦੋਂ ਵੀਡੀਓ ਪਾਈ ਪਾਈ ਸੀ, ਗਾਈਆਂ ਵੇਚ ਗਈਆਂ ਦੂਜੀਆਂ।
ਠੀਕ ਹੈ,
ਇਹ ਉਹਦੇ ਥੋੜੀ ਕੱਚੀ ਸੀਗੀ, ਹੁਣ ਥੋੜੀ ਭਰ ਚੱਲੀ।
ਠੀਕ ਹੈ।
ਮੈਂ ਦੁਬਾਰਾ ਪਾ ਦਈਏ, ਬਾਹਲੇ ਪਸ਼ੂਆਂ 'ਚ ਕਈ ਵਾਰ ਬੰਦਾ ਵੀਡੀਓ ਸਕਿਪ ਕਰਕੇ ਲੰਘਾ ਦਿੰਦਾ।
ਹਾਂ ਹਾਂ, ਲੰਘੇ ਜਾਂਦੇ ਕਿ ਲੰਘੇ ਜਾਂਦੇ, ਅਗਲਾ ਕਹਿੰਦਾ ਵੀ ਯਾਰ ਦੁੱਧ ਲਾਇਆ ਲੂਇਆ ਘਾਟਾ ਤੇ ਗਾਂ ਹੋਰ ਵੀ ਹਨਾ।
ਹਾਂ,
ਤੇ ਦਿਨ ਕਿੰਨੇ ਰਹਿੰਦੇ ਇਹਦੇ?
ਦਿਨ ਬਈ ਅਜੇ ਲੈ ਜੂਗਾ, ਹਫਤਾ ਲੈ ਜੂਗੀ।
ਹਫ਼ਤਾ ਲੈ ਜਿਓ ਜੀ।
ਹਾਂ,
ਠੀਕ ਹੈ, ਆਪਾਂ ਤੋੜ ਕੇ ਦਿਖਾ ਦੇ।
ਮੂੰਹੋਂ ਬਈ ਛਿੱਗੀ ਆ ਇਹ, ਛੇ ਦੰਦ।
ਮੂੰਹੋਂ ਛਿੱਗੀ ਆ। ਠੀਕ ਹੈ, ਤੇ ਦੁੱਧ ਦਾ ਕੋਈ ਅਨੁਮਾਨ?
ਦੁੱਧ ਬਈ ਪਹਿਲੇ ਸੂਏ ਪਾਇਆ ਇਹਨੇ ਬਾਈ ਤੇਈ ਕਿਲੋ, ਹੁਣ ਪਾ ਦੂਗੀ ਛੱਬੀ ਸਤਾਈ ਕਿਲੋ।
ਠੀਕ ਹੈ, ਛੱਬੀ ਸਤਾਈ ਕਿਲੋ ਪਾ ਜਿਓ ਨਾ। ਠੀਕ ਹੈ, ਤੇ ਇਹਦਾ ਕੋਈ ਟੀਕੇ ਦਾ ਪਤਾ ਆਪਾਂ ਨੂੰ ਕਿ?
ਟੀਕਾ ਨਹੀਂ ਬਈ ਆਪਾਂ ਨੂੰ ਪਤਾ।
ਠੀਕ ਹੈ, ਟੀਕਾ ਨਹੀਂ ਪਤਾ। ਮੋੜ ਲਾ ਇੱਥੇ, ਮੋੜ ਲਾ ਜਾ। ਕਰ ਲਓ ਦੋਸਤੋ ਚੈੱਕ, ਵਧੀਆ ਹੁਣ ਭਰਦੀ ਜਾਂਦੀ। ਕਿੰਨੇ ਦਿਨ ਕਿੰਨੇ ਰਹਿੰਦੇ ਇਹਦੇ ਹਨਾ?
ਹੁਣ ਬਈ ਹਫ਼ਤਾ ਤੱਕ ਲੈ ਜੂਗੀ।
ਹਫ਼ਤਾ ਤੱਕ ਲੈ ਜਿਓ ਜੀ ਹਨਾ।
ਹਾਂ, ਚਾਰ ਪੰਜ ਦਿਨ ਹੋ ਗਏ ਆਪਾਂ ਨੂੰ ਵੀਡੀਓ ਪਾਈ ਨੂੰ।
ਠੀਕ, ਹਾਂ, ਚਾਰ ਪੰਜ ਦਿਨ ਹੋ ਗਏ।
ਹਾਂ,
ਉਹਦੇ ਦਾ ਜੇ ਨਾਰਮਲ ਹੀ ਸੀ ਨਾ।
ਉਹ ਤੇ ਨਾਰਮਲ ਹੀ ਸੀਗੀ, ਹਜੇ ਵੀ ਉਹਦਾ ਉਸ ਹਿਸਾਬ ਨਾਲ ਤਾਂ ਨਾਰਮਲ ਹੀ ਭਰ ਕੇ ਸੂਗੀ।
ਹਾਂ ਹਾਂ, ਜੇ ਹਫ਼ਤਾ ਰਹਿੰਦਾ ਵੀ ਆ, ਹਜੇ ਤਾਂ ਤਿਆਰ ਹੋਣ ਲੱਗੀ ਆ ਨਾ।
ਹਾਂ ਹਾਂ,
ਠੀਕ ਹੈ, ਠੀਕ ਹੈ। ਤੇ
ਉਹਦੇ ਗਾਈਆਂ ਬਾਹਲੀਆਂ ਸੀ ਬਈ, ਦੱਖ ਨਹੀਂ ਦਿੱਤਾ ਗਾਂ ਨੇ, ਗਾਂ ਵੱਡੀ ਬੁੱਢੀ ਬਹੁਤ ਆ।
ਹਾਂ, ਵੱਡ ਵਾਡੀ ਵੀ ਪੂਰੀ ਤਕੜੀ ਆ।
ਬਾਹਲੇ ਪਸ਼ੂਆਂ ਚ। ਹਾਂ, ਬਾਹਲੇ ਪਸ਼ੂਆਂ ਚ
ਬਾਕੀ ਥਣ ਲੇਵਾ ਬਹੁਤ ਚੰਗਾ ਹੈਗਾ। ਤੇ ਗੋਪੀ ਹੱਥ ਉੱਤ ਮਾਰ ਕੇ ਦਿਖਾ ਦੇ ਯਾਰ।
ਠੰਡੀ ਆ ਬਈ, ਐਂ ਹੋਈ।
ਹੂੰ, ਤੇ ਗੋਪੀ ਮੁੱਲ ਆਪਾਂ ਇਹਦਾ ਕੀ ਕਰਦੇ ਆ?
ਮੁੱਲ ਉਹਦੇ ਦਾ ਆਪਾਂ ਕੀਤਾ ਸੀ ਬਈ ਵੀ ਆਪਾਂ ਪਚਾਸੀ ਦੇ ਦਾਂਗੇ,
ਠੀਕ ਆ,
ਉਹਦੇ ਵਾਲੀ ਮੁੱਲ ਤੇ ਦੇ ਦਾਂਗੇ ਬਈ ਆਪਾਂ।
ਉਹਦੇ ਵਾਲੇ ਮੁੱਲ ਤੇ ਦੇ ਦੇਂਗੇ।
ਹਾਂ, ਜੇ ਸੂਪੀ ਫੇਰ ਤਾਂ ਮੁੱਲ ਆਪਾਂ ਵੱਧ ਕਰਾਂਗੇ।
ਠੀਕ,
ਉਹ ਮੁੱਲ ਤਾਂ ਬਈ ਇਹਦਾ ਇੱਕ ਵੀਹ ਕਰਦੇ ਆਪਾਂ।
ਫੇਰ ਤਾਂ ਮੁੱਲ ਵਧਣ। ਠੀਕ ਹੈ,
ਹਾਂ, ਆਪਾਂ ਦੇਣੀ ਵੀਡੀਓ 'ਚ, ਕਿਉਂਕਿ ਵੀਡੀਓ 'ਚ ਬੰਦਾ ਐਵੇਂ ਬਾਅਦ 'ਚੋਂ ਫੋਨ ਤੇ ਕਹਿੰਦਾ ਬਈ ਇੰਨੇ ਦੀ, ਆਪਾਂ ਮੁੱਲ ਹੀ ਉਹਨਾਂ ਕਰਦੇ ਜਾਇਜ਼। ਹੁਣ ਤੇ ਵੀਡੀਓ ਪਾਈ ਸੀ ਆਪਾਂ, ਸਾਰੀਆਂ ਗਾਈਆਂ ਸੇਲ ਹੋ ਗਈਆਂ।
ਠੀਕ ਹੈ, ਠੀਕ ਹੈ। ਹਾਂ ਹਾਂ, ਨਾਲ ਦੇ ਨਾਲ ਹੀ ਸੇਲ ਹੋ ਗਿਆ।
ਹਾਂ, ਸੂਈ ਵੀ ਥੋੜੀ ਸੂਈ ਦੀ ਡਿਮਾਂਡ ਵਾਲੀ ਆ।
ਉਹ ਫਿਰ ਆਇਆ ਨਾ ਵੀ। ਹਾਂ, ਬਾਕੀ ਮੁੱਲ ਜਾਇਜ਼ ਸੀਗਾ ਹਨਾ, ਤਾਂ ਕਰਕੇ।
ਹਾਂ,
ਤੇ ਆਪਾਂ ਦੰਦ ਵੀ ਦਿਖਾ ਦੇ ਗੋਪੀ, ਉਹ ਉਹਦੇ ਵੀ ਦਿਖਾਇਆ ਮਤਲਬ ਆਪਾਂ ਵੀਡੀਓ 'ਚ ਨਾ।
ਉਹਤੇ ਵੀ ਦਿਖਾਇਆ ਬਈ, ਛੇ ਦੰਦ ਹੀ ਆ।
ਸਾਡਾ ਕਰੀ ਹੋਰ ਦਿਖਾਣੇ ਕਈ ਰਹੇ ਨਾ, ਇਹ ਬੰਦੇ ਹੋਰ ਵੇਂਦੇ ਵੀਡੀਓ ਹਨਾ।
ਹਾਂ,
ਠੀਕ ਹੈ ਦੋਸਤੋ, ਕਰ ਲਓ ਚੈੱਕ।
ਛੇ ਦੰਦ,
ਹਾਂ, ਤੇ ਬਾਈ ਦਾ ਨੰਬਰ ਸਕਰੀਨ ਤੇ ਵੀ ਚੱਲ ਰਿਹਾ, ਉੱਥੋਂ ਵੀ ਬਾਈ ਨਾਲ ਸੰਪਰਕ ਕਰ ਲਿਓ। ਹਫ਼ਤਾ ਰਹਿੰਦਾ ਇਹਦਾ ਹਨਾ?
ਹਫਤੇ ਦੀ ਕੱਚੀ ਹੈ ਬਈ ਇਹ।
ਹਾਂ, ਹਫ਼ਤੇ ਦੀ ਕੱਚੀ ਹੈ ਹਜੇ। ਤੇ ਇਹ ਪਹਿਲੇ ਸੂਏ ਕਿੰਨਾ ਦੁੱਧ ਦੱਸਿਆ ਜੀ ਇਹਦਾ?
ਪਹਿਲੇ ਸੂਏ ਪਾਏ ਬਈ ਬਾਈ ਤੇਈ ਕਿਲੋ, ਹੁਣ ਛੱਬੀ ਛੱਬੀ ਸਤਾਈ ਪਾ ਦੂਗੀ ਬਈ।
ਬਾਈ ਤੇਈ ਕਿਲੋ ਪਾਇਆ ਸੀ। ਐਸ ਛੱਬੀ ਸਤਾਈ ਪਾ ਦੂ, ਬਾਕੀ ਸੇਵਾ ਤੇ ਹਨਾ, ਬਾਕੀ ਭਰਦੀ ਜਾਂਦੀ ਆ।
ਹਾਂ ਹਾਂ, ਹੌਲੀ ਹੌਲੀ ਭਰਦੀ ਜਾਂਦੀ ਹੈਗਾ।
ਬਾਕੀ ਬਾਡੀ ਦੀ ਬਹੁਤ ਵੱਡੀ ਗਾਂ ਗੀ।
ਹਾਂ, ਕੱਦ ਕੁੱਦ ਬਹੁਤ ਆ ਬਈ, ਮੇਰਾ ਛੇ ਫੁੱਟ ਕੱਦ ਆ, ਮੇਰੇ ਮੋਢੇ ਤੇ ਆਉਂਦੀ ਆ।
ਹਾਂ, ਨਹੀਂ ਬਾਕੀ ਦੇਖਣ ਨੂੰ ਲੱਗਦਾ ਬਾਡੀ ਦੀ ਚੰਗੀ ਵੱਡੀ ਬਾਡੀ ਦੀ ਆ। ਤੇ ਕਰ ਲਓ ਦੋਸਤੋ ਸੰਪਰਕ ਬਾਈ ਨਾਲ, ਤੇ ਮੈਨੂੰ ਦਿਓ ਇਜਾਜ਼ਤ, ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਨਾਲ। ਠੀਕ ਆ ਬਾਈ ਗੋਪੀ?
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ।